ਅੱਜ ਤੁਸੀਂ ਸਭ ਨੇ ਅਖਬਾਰਾਂ ਪੜ੍ਹੀਆਂ, ਅਖਬਾਰਾਂ ਦੇ ਹੈੱਡਲਾਈਨ ਸੀਗੀ ਕਿ ਰਾਵੀ ਦਰਿਆ ਦੇ ਵਿੱਚ, ਝੱਜ ਦਰਿਆ ਦੇ ਵਿੱਚ ਦੁਬਾਰਾ ਪਾਣੀ ਜਿਹੜਾ ਵਧਣਾ ਸ਼ੁਰੂ ਹੋ ਗਿਆ ਔਰ ਕੱਲ੍ਹ ਤੋਂ ਜਿਹੜਾ 4 ਤੋਂ ਲੈ ਕੇ 7 ਤੱਕ ਜਿਹੜਾ ਬੜਾ ਅਲਰਟ ਜਾਰੀ ਹੋਇਆ ਕਿ ਜੰਮੂ ਕਸ਼ਮੀਰ ਦੇ ਵਿੱਚ, ਹਿਮਾਚਲ ਦੇ ਵਿੱਚ ਬਹੁਤ ਜ਼ਿਆਦਾ ਬਰਸਾਤ ਹੋਊਗੀ, ਪੰਜਾਬ 'ਚ ਵੀ ਹੋਊਗੀ। ਸੋ ਅੱਜ ਹੀ ਰਾਵੀ ਦਰਿਆ ਜਿਹੜਾ ਚੜ੍ਹਨਾ ਸ਼ੁਰੂ ਹੋ ਗਿਆ। ਮੈਂ ਇਸ ਵੇਲੇ ਮਤਲਬ ਧਰਮ ਪ੍ਰਕਾਸ਼ ਚੌਂਕੀ ਜਿਹੜੀ ਸਿੰਘੋਕੇ ਪਿੰਡ ਦੇ ਉੱਥੇ ਮੈਂ ਖੜ੍ਹਾ, ਮੇਰੇ ਨਾਲ ਸਾਰੀ ਸਾਧ ਸੰਗਤ ਤਿੰਨ ਚਾਰ ਪਿੰਡਾਂ ਦੀ ਖੜ੍ਹੀ ਆ। ਇੱਥੇ ਅੱਜ ਦਰਿਆ ਨੇ ਦੁਪਹਿਰ ਤੋਂ ਬਾਅਦ ਬਹੁਤ ਵੱਡੀ ਢਾਹ ਲਾਈ ਆ ਔਰ ਸਾਡੇ ਲਈ ਮੁਸ਼ਕਲ ਇਹ ਆ, ਅੱਜ ਅਫਸਰ ਵੀ ਭੇਜੇ ਸੀ, ਐਸਡੀਐਮ ਸਾਹਿਬ ਨੂੰ ਵੀ ਭੇਜਿਆ ਸੀ। ਸਾਡੇ ਲਈ ਮੁਸ਼ਕਲ ਇਹ ਆ ਕਿ ਬਿਲਕੁਲ ਆਹ ਕੰਡਿਆਂ ਵਾਲੀ ਤਾਰ ਆ, ਇਹਦੇ ਤੇ ਪਾਰ ਕੰਮ ਕਰਨਾ ਤੇ ਉੱਥੇ ਅਸੀਂ ਜਾ ਨਹੀਂ ਸਕਦੇ। ਪਰ ਆਹ ਜਿੱਥੇ ਅਸੀਂ ਧੁੱਸੀ ਤੇ ਖੜ੍ਹੇ ਆ, ਇਹਨੂੰ ਥੱਲਿਓਂ ਬਹੁਤ ਬੁਰੀ ਤਰ੍ਹਾਂ ਜਿਹੜਾ ਖੋਰਾ ਲੱਗਾ। ਜੇ ਜ਼ਿਆਦਾ ਪਾਣੀ ਆ ਗਿਆ ਤੇ ਸਾਨੂੰ ਡਰ ਹੈ ਵੀ ਜੇ ਸਾਡੀ ਇਹ ਧੁੱਸੀ ਟੁੱਟ ਗਈ ਤੇ ਸਾਡੇ ਇਹਨਾਂ ਪਿੰਡਾਂ ਦੇ ਵਿੱਚ ਫਿਰ ਪਾਣੀ ਜਿਹੜਾ ਦਰਿਆ ਦਾ ਵੜ ਜਾਣਾ।